ਸਾਡੇ ਨਾਲ ਨੇ ਡਾਕਟਰ ਧਰਮਵੀਰ ਗਾਂਧੀ, ਮੈਂਬਰ ਪਾਰਲੀਮੈਂਟ ਹਲਕਾ ਪਟਿਆਲਾ ਤੋਂ। ਅੱਜ ਗਾਂਧੀ ਸਾਹਿਬ, ਅੱਜ ਜੋ ਤੁਸੀਂ ਆਏ ਹੋ ਤਾਂ ਇਸ ਜੋ ਸੁਖਪਾਲ ਸਿੰਘ ਖਹਿਰਾ ਵੱਲੋਂ ਪਾਰਟੀ ਦਾ ਐਲਾਨ ਕੀਤਾ ਗਿਆ, ਇਸ ਨੂੰ ਕਿਸ ਸਮਝਦੇ?
ਦੇਖੋ, ਇੱਕ ਪੰਜਾਬ ਪੱਖੀ ਪਾਰਟੀ ਦਾ ਉਦੈ ਹੋਇਆ। ਬਹੁਤ ਸਮੇਂ ਤੋਂ ਜਿਹੜੀ ਸਿਆਸਤ ਪੰਜਾਬ ਦੀ, ਉਹ ਕੇਂਦਰੀਕ੍ਰਿਤ ਸਿਆਸਤ ਦਾ ਇੱਕ ਹਿੱਸਾ ਬਣ ਕੇ ਚੱਲਦੀ ਰਹੀ ਹੈ। ਅਕਾਲੀ ਦਲ ਨੇ ਸ਼ੁਰੂ ਸ਼ੁਰੂ ਜ਼ਰੂਰ ਪੰਜਾਬ ਪੱਖੀ ਸਿਆਸਤ ਕੀਤੀ ਹੈ, ਪਰ 80ਵੇਂ ਦੇ ਆਉਂਦੇ ਆਉਂਦੇ ਅਕਾਲੀ ਦਲ ਪੰਜਾਬ ਪੱਖੀ ਸਿਆਸਤ ਨੂੰ ਤਲਾਂਜਲੀ ਦੇ ਕੇ ਇਹਨੇ ਆਪਣੇ ਆਰਥਿਕ ਹਿੱਤ ਭਾਰਤੀ ਕਾਰਪੋਰੇਟ ਸੈਕਟਰ ਨਾਲ ਜੋੜ ਲਏ ਤੇ ਸਿਆਸੀ ਹਿੱਤ ਭਾਰਤੀ ਦੀ ਇੱਕ ਰਾਸ਼ਟਰਵਾਦੀ ਪਾਰਟੀ ਭਾਜਪਾ ਨਾਲ ਜੋੜ ਲਏ ਹੈਗੇ ਆ। ਅੱਜ ਪੰਜਾਬ ਲਵਾਰਸ ਸੀਗਾ ਬਹੁਤ ਚਿਰ ਤੋਂ ਤੇ ਪਿਛਲੇ ਕਈਆਂ ਸਾਲਾਂ ਤੋਂ ਪੰਜਾਬ ਲਗਾਤਾਰ ਧੁਰਲੀਆਂ ਮਾਰਦਾ ਆ ਰਿਹਾ ਕਿ ਇਸ ਸਿਆਸਤ ਤੋਂ ਖਹਿੜਾ ਛੁੱਟੇ, ਕਦੀ ਰਾਮੂਵਾਲੀਆ ਸਾਹਿਬ ਨਾਲ ਜੁੜ ਕੇ, ਕਦੀ ਕਦੀ ਮਨਪ੍ਰੀਤ ਬਾਦਲ ਹੋਣਾ ਨਾਲ ਜੁੜ ਕੇ, ਕਦੀ ਆਮ ਆਦਮੀ ਪਾਰਟੀ ਨਾਲ ਜੁੜ ਕੇ, ਪਰ ਪੰਜਾਬ ਨੂੰ ਨਿਜਾਤ ਨਹੀਂ ਮਿਲੀ। ਪੰਜਾਬ ਦੇ ਲੋਕਾਂ ਦਾ ਸੁਪਨਾ ਪੂਰਾ ਨਹੀਂ ਹੋਇਆ। ਪੰਜਾਬ ਨੂੰ ਹਰ ਵੇਲੇ ਨਿਰਾਸ਼ਾ ਹੱਥ ਲੱਗੀ ਹੈਗੀ ਹੈ। ਇੱਕ ਵਾਰ ਫੇਰ ਪੰਜਾਬ ਪੱਖੀ ਧਿਰਾਂ ਨੇ ਹੰਭਲਾ ਮਾਰਿਆ ਹੈਗਾ, ਜਿਹਦੇ ਚ ਖਹਿਰਾ ਸਾਹਿਬ ਦੇ ਜੋ ਪਾਰਟੀ ਅਨਾਉਂਸ ਹੋਈ ਹੈਗੀ ਹੈ, ਪੰਜਾਬ ਏਕਤਾ ਪਾਰਟੀ, ਪੰਜਾਬੀ ਏਕਤਾ ਪਾਰਟੀ, ਸਾਡਾ ਪੰਜਾਬ ਲੋਕ ਮੰਚ ਤੇ ਖਹਿਰਾ ਤੇ ਬੈਂਸ ਸਾਹਿਬ ਦੀ ਲੋਕ ਇਨਸਾਫ ਪਾਰਟੀ, ਹੋ ਸਕਦਾ ਹੋਰ ਵੀ ਕੱਲ੍ਹ ਨੂੰ ਹੋਰ ਆਉਣ, ਜਿਹੜੀ ਇੱਕ ਪੰਜਾਬ ਪੱਖੀ ਸਿਆਸਤ ਨੂੰ, ਜਿਹੜੀ ਕੇਂਦਰੀਕ੍ਰਿਤ ਸਿਆਸਤ ਹੈ ਤੇ ਉਹਦੇ ਕੇਂਦਰ ਤੇ ਕੇਂਦਰ ਦੀਆਂ ਜੋ ਪਿਛਲੱਗ ਪਾਰਟੀਆਂ ਨੇ, ਅਕਾਲੀ ਭਾਜਪਾ ਗਠਜੋੜ ਤੇ ਕਾਂਗਰਸ ਪਾਰਟੀ, ਇਹਨਾਂ ਦੇ ਮੁਕਾਬਲੇ 'ਚ ਇੱਕ ਪੰਜਾਬ ਪੱਖੀ ਸਿਆਸਤ ਦਾ ਝੰਡਾ ਬੁਲੰਦ ਕੀਤਾ ਜਾ ਸਕੇ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰੇ ਔਰ ਉਹਨੂੰ ਅੱਗੇ ਵਧਾਵੇ ਹੈਗਾ।
ਕੀ ਗੱਲ ਹੈ ਕਿ ਜਿਹੜਾ ਕੇਜਰੀਵਾਲ ਤੋਂ ਜਿਹੜੇ ਹੈਗੇ ਨੇ ਸਾਰੇ ਨੇਤਾ ਨੇ, ਜਾਂ ਤਾਂ ਉਹ ਆਪ ਛੱਡ ਰਹੇ ਨੇ ਜਾਂ ਉਹਨੂੰ ਕੱਢਿਆ ਜਾ ਰਿਹਾ, ਇਹਦੀ ਵਜ੍ਹਾ ਤੁਸੀਂ ਕੀ ਸਮਝ ਰਹੇ ਹੋ ਕਿ ਇਕੱਲਾ ਇਕੱਲਾ ਜਿਹੜਾ ਹੈਗਾ ਜਿਹੜਾ ਖੁਰਦਾ ਜਾ ਰਿਹਾ?
ਦੇਖੋ, ਇਹਦੇ ਅਸਲੀ ਵਜ੍ਹਾ ਤਾਂ ਕੇਜਰੀਵਾਲ ਸਾਹਿਬ ਦੱਸ ਸਕਦੇ ਹੈਗੇ। ਮੈਂ ਇੰਨਾ ਕਹਿ ਸਕਦਾ ਕਿ ਜਿਹਨਾਂ ਅਸੂਲਾਂ ਲੈ ਕੇ ਪਾਰਟੀ ਚੱਲੀ ਸੀਗੀ, ਹੌਲੀ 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 ਕਈ ਵਾਰ ਤੇਜ਼ੀ ਨਾਲ ਵੀ ਉਹਨਾਂ ਅਸੂਲਾਂ ਨੂੰ ਤਲਾਂਜਲੀ ਦੇ ਦਿੱਤੀ ਗਈ ਔਰ ਉਹ ਅਸੂਲ ਨਹੀਂ ਕਾਇਮ ਰੱਖ ਸਕੀ। ਹਾਲਾਂਕਿ ਉਹਨਾਂ ਅਸੂਲਾਂ 'ਚ ਕਿ ਫੈਡਰਲਵਾਦ ਬਹੁਤ ਗਾਇਬ ਸੀਗਾ ਹੈਗਾ। ਫੈਡਰਲਵਾਦ ਦਾ ਜਿਹੜੀ ਗੱਲ ਹੈ, ਉਹ ਅਸੀਂ ਚੁੱਕੀ ਹੈ ਦੋਹਾਂ ਤਿੰਨਾਂ ਧਿਰਾਂ ਨੇ ਕਿ ਹਿੰਦੁਸਤਾਨ ਫੈਡਰਲ ਚਾਹੀਦਾ ਹੈਗਾ, ਜਮਹੂਰੀ ਚਾਹੀਦਾ ਹੈਗਾ ਹੈ ਔਰ ਭਾਰਤ ਅੰਦਰ ਰਾਜਾਂ ਨੂੰ ਖੁਦ ਮੁਖਤਿਆਰੀ ਚਾਹੀਦੀ ਹੈ, ਪੰਜਾਬ ਨੂੰ ਭਾਰਤੀ ਸੰਘ ਅੰਦਰ ਖੁਦ ਮੁਖਤਿਆਰੀ ਚਾਹੀਦੀ ਹੈ। ਅਸੀਂ ਆਪਣਾ ਪੰਜਾਬ ਖੁਦ ਚਲਾਉਣਾ ਚਾਹੁੰਦੇ ਹੈਗੇ ਆ। ਕੇਂਦਰ ਆਪਣੇ ਕੋਲ ਦੋ ਚਾਰ ਮਹਿਕਮੇ ਰੱਖੇ, ਬਾਕੀ ਸਾਰੀ ਜਿਹੜੀ ਸਮਵਰਤੀ ਸੂਚੀ ਹੈ, ਕੰਕਰੈਂਟ ਲਿਸਟ ਹੈ, ਉਹ ਸਾਰੀ ਰਾਜਾਂ ਕੋਲ ਆਉਣੀ ਚਾਹੀਦੀ, ਚਾਹੇ ਵਿੱਦਿਆ, ਚਾਹੇ ਸਿਹਤ, ਚਾਹੇ ਜਲ ਹੈਗਾ, ਚਾਹੇ ਵਾਟਰ ਰਿਸੋਰਸਸ ਹੈ, ਇਹ ਸਾਰੇ ਪੰਜਾਬਾਂ ਦਾ, ਇਸ ਰਾਜਾਂ ਦਾ ਵਿਸ਼ਾ ਰਹੇ ਹੈਗੇ ਆ ਔਰ ਕੇਂਦਰ ਨੇ ਹੌਲੀ ਹੌਲੀ ਸਾਰੇ ਸਮਵਰਤੀ ਸੂਚੀ 'ਚ ਪਾ ਕੇ, ਕੰਕਰੈਂਟ ਲਿਸਟ 'ਚ ਪਾ ਕੇ ਆਪਣੇ ਅਧੀਨ ਕਰ ਲਏ ਹੈਗੇ ਆ। ਅੱਜ ਪੰਜਾਬ ਸਕੂਲਾਂ ਕੀ ਪੜ੍ਹਾਉਣਾ, ਅਸੀਂ ਨਹੀਂ ਫੈਸਲਾ ਕਰਦੇ। ਅੱਜ ਹੈਲਥ ਕਿਵੇਂ ਦੇਣੀ ਹੈ, ਫੈਸਲਾ ਸਾਡੇ ਕੋਲ ਨਹੀਂ ਹੈਗਾ। ਇਹ ਸੈਂਟਰ ਸਭ ਖੋਹ ਕੇ ਲੈ ਗਿਆ। ਪਾਣੀ ਵੰਡਣ ਦਾ ਸੈਂਟਰ ਕੋਈ ਅਧਿਕਾਰ ਨਹੀਂ ਸੀ ਰਾਜਸਥਾਨ ਤੇ ਹਰਿਆਣਾ ਦੇਣ ਦਾ, ਉਹ ਸੈਂਟਰ ਖੋਹ ਕੇ ਲੈ ਗਿਆ। ਭਾਖੜਾ ਨੰਗਲ ਸਾਡਾ ਅਧਿਕਾਰ ਸੀਗਾ, ਸੈਂਟਰ ਖੋਹ ਕੇ ਲੈ ਗਿਆ। ਸੋ ਜਿਹੜਾ ਸੱਤਾ ਦਾ ਕੇਂਦਰੀਕਰਨ ਹੋ ਰਿਹਾ ਹੈਗਾ, ਆਰਥਿਕਤਾ ਕੇਂਦਰੀਕਰਨ ਹੋਇਆ, ਉਸ ਵਿਕੇਂਦਰੀਕਰਨ ਦੀ ਲੋੜ ਹੈਗੀ ਹੈ, ਜਿਸ ਤੋਂ ਫੈਡਰਲ ਇੰਡੀਆ ਦੀ ਡਿਮਾਂਡ ਹੈਗੀ ਹੈ ਕਿ ਭਾਰਤ ਫੈਡਰਲ ਮੁਲਕ ਹੈਗਾ, ਇਹਨੂੰ ਫੈਡਰਲ ਮੁਲਕ ਤਰ੍ਹਾਂ ਚਲਾਓ, ਨਹੀਂ ਤਾਂ ਇਹ ਭਾਰਤ ਜਿਹੜਾ ਗੁਲਦਸਤਾ ਹੈਗਾ, ਜਿਹਦੀ ਫੁੱਲ ਮਰੋੜੀ ਜਾਓਗੇ, ਮੁਰਝਾਈ ਜਾਣਗੇ, ਤਾਂ ਇਹ ਭਾਰਤ ਇੱਕ ਭਾਰਤ ਨਹੀਂ ਰਹਿ ਸਕਦਾ।
ਜਿਸ ਤਰ੍ਹਾਂ ਕਿ ਹੁਣ ਇਹ ਤੁਹਾਡਾ ਗਠਬੰਧਨ ਜਿਹੜਾ ਆ ਰਿਹਾ, ਇੱਕ ਜਮਹੂਰੀ ਗੱਠਜੋੜ ਆ ਰਿਹਾ, ਤੇ ਉਹਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਤੁਹਾਡੀ ਪੁਰਾਣਾ ਸੀਗੀ, ਤੇ ਉਹਦਾ ਕੀ ਬਣੇਗਾ ਤੁਹਾਡੀ ਨਜ਼ਰ 'ਚ?
ਦੇਖੋ, ਉਹਨਾਂ ਨੂੰ ਵੀ ਆਪਣੇ ਆਪ ਨੂੰ ਠੀਕ ਕਰਨਾ ਪਊਗਾ। ਉਹਨਾਂ ਨੂੰ ਵੀ ਪੰਜਾਬ ਦੀ ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਹੈ, ਉਹ ਬੁਲੰਦ ਕਰਨੀ ਪਊਗੀ, ਕਿਉਂਕਿ ਪੰਜਾਬ ਜਿਸ ਜਿਸ ਸੰਕਟ 'ਚ ਗੁਜ਼ਰ ਰਿਹਾ ਹੈਗਾ, ਉਹ ਪੰਜਾਬ ਦਾ ਇਸ ਕਰਕੇ ਨਹੀਂ ਗੁਜ਼ਰ ਰਿਹਾ ਕਿ ਪੰਜਾਬ ਦੇ ਲੋਕੀ ਮਿਹਨਤੀ ਨਹੀਂ ਸੀ, ਉੱਦਮੀ ਨਹੀਂ ਸੀ, ਪੰਜਾਬ ਦੇ ਲੋਕ ਆਲਸੀ ਸੀਗੇ, ਇਸ ਕਰਕੇ ਨਹੀਂ ਹੋਇਆ। ਪੰਜਾਬ ਬੜਾ ਉੱਦਮੀ ਰਾਜ ਹੈਗਾ। ਪੰਜਾਬ ਦਾ ਬਾਹਰ ਬਾਹਰ ਜਾ ਕੇ ਝੰਡੇ ਗੱਡ ਦਿੱਤੇ। ਸੋ ਇਸ ਕਰਕੇ ਹੋਇਆ ਕਿ ਪੰਜਾਬ ਨੂੰ ਲਗਾਤਾਰ ਸੈਂਟਰ ਵੱਲੋਂ ਲੁੱਟਿਆ ਗਿਆ, ਸਾਡੇ ਸਾਧਨ ਲੁੱਟੇ ਗਏ ਔਰ ਜੋ ਪੰਜਾਬ 'ਚ ਰਾਜ ਕਰਦਾ ਪਾਰਟੀਆਂ ਸੀਗੀਆਂ, ਅਕਾਲੀ, ਭਾਜਪਾ ਤੇ ਕਾਂਗਰਸ, ਇਹਨਾਂ ਨੇ 25-30 ਸਾਲ ਲਗਾਤਾਰ ਬਾਰੀ ਬੰਨ੍ਹ ਕੇ ਪੰਜਾਬ ਦੇ ਸਾਰੇ ਸਾਧਨਾਂ ਸਰੋਤਾਂ ਨੂੰ, ਚਾਹੇ ਉਹ ਰੇਤਾ ਬਜਰੀ ਹੋਵੇ, ਚਾਹੇ ਉਹ ਟਰਾਂਸਪੋਰਟ ਹੋਵੇ, ਚਾਹੇ ਉਹ ਸ਼ਰਾਬ ਦਾ ਹੋਵੇ ਮਾਫੀਆ ਹੋਵੇ, ਚਾਹੇ ਭੂ ਮਾਫੀਆ ਹੋਵੇ, ਚਾਹੇ ਨਸ਼ਾ ਮਾਫੀਆ ਹੋਵੇ, ਚਾਹੇ ਕੇਬਲ ਮਾਫੀਆ ਹੋਵੇ, ਜਿੰਨੀ ਵੀ ਆਰਥਿਕ ਗਤੀਵਿਧੀ ਦੇ ਖੇਤਰ ਸੀਗੇ, ਸਾਰਿਆਂ 'ਚ ਇੱਕ ਮਾਫੀਆ ਰਾਜ ਕੰਮ ਕਰਕੇ ਦੋਨਾਂ ਪਾਰਟੀਆਂ ਨੇ ਬਾਰੀ-ਬਾਰੀ ਜੋ ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਕੁੱਟਿਆ, ਚੱਟਿਆ, ਚੁੰਡਿਆ, ਉਹਦਾ ਹਸ਼ਰ ਹੈ ਕਿ ਅੱਜ ਪੰਜਾਬ ਦੀ ਖੇਤੀਬਾੜੀ ਸੰਕਟ 'ਚ ਹੈ, ਨੌਜਵਾਨ ਸੰਕਟ 'ਚ ਹੈ, ਬੇਰੁਜ਼ਗਾਰ ਹੈਗਾ, ਬਾਹਰ ਨੂੰ ਭੱਜ ਰਿਹਾ, ਨਸ਼ੇ ਕਰ ਰਿਹਾ ਹੈਗਾ। ਅੱਜ ਪੰਜਾਬ ਦੇ ਸਕੂਲ ਫੇਲ ਹੈ, ਕਾਲਜ ਫੇਲ ਹੈ, ਹਸਪਤਾਲ ਫੇਲ ਹੈ, ਕਿਸਾਨੀ ਸੰਕਟ ਖੁਦਕਸ਼ੀਆਂ ਕਰ ਰਹੀ ਹੈਗੀ ਹੈ, ਪੰਜਾਬ ਦਾ ਵਾਤਾਵਰਣ ਗੰਧਲਾ, ਜ਼ਮੀਨ ਗੰਧਲੀ, ਮਿੱਟੀ ਗੰਧਲੀ, ਅਸਮਾਨ ਗੰਧਲਾ ਹੈਗਾ। ਸਾਡਾ ਪੰਜਾਬ ਅੱਜ ਉੱਥੇ ਜਾ ਚੁੱਕਿਆ ਹੈਗਾ ਜਿੱਥੋਂ ਨਿਕਲਣਾ ਇਹਦਾ ਬਹੁਤ ਮੁਸ਼ਕਲ ਹੈ, ਜੇਕਰ ਪੰਜਾਬ ਦੇ ਪੱਖ ਦੀ ਗੱਲ, ਪੰਜਾਬ ਦੇ ਹਿੱਤਾਂ ਦੀ ਗੱਲ ਉਹ ਕਰਨ ਵਾਲੀਆਂ ਪਾਰਟੀਆਂ ਜ਼ੋਰ ਸ਼ੋਰ ਨਾਲ ਪੰਜਾਬ ਦਾ ਝੰਡਾ ਬੁਲੰਦ ਨਹੀਂ ਕਰਦੀਆਂ ਔਰ ਪੰਜਾਬ ਦੇ ਸਿਰ ਤੇ ਮੁੜ ਕੇ ਕਲਗੀ ਸਜਾਉਣ ਦੀ ਗੱਲ ਨਹੀਂ ਕਰਦੀਆਂ।
2019 ਤੇ 2020 ਨੂੰ ਤੁਸੀਂ ਕਿਸ ਦਾ ਵੇਖ ਰਹੇ ਹੋ, 22 ਨੂੰ?
ਦੇਖੋ, 19 ਚ 22 ਪਿਆ ਹੈਗਾ। ਜੇ ਅਸੀਂ 19 ਸਹੀ ਮੁੱਦੇ ਲੈ ਜਾਵਾਂਗੇ ਲੋਕਾਂ ਤੱਕ, ਤਾਂ ਹੀ 22 ਜਿੱਤ ਪਾਵਾਂਗੇ। ਜੇ 19 ਚ ਅਸੀਂ ਮੁੱਦੇ ਨਹੀਂ ਲਿਜਾ ਪਾਏ ਜਾਂ ਇਹਨਾਂ ਕੇਂਦਰੀਕ੍ਰਿਤ ਪਾਰਟੀਆਂ ਦੇ ਕੇਂਦਰ ਨੂੰ ਸ਼ਿਕਸਤ ਨਾ ਦੇ ਪਾਏ, ਤਾਂ 22 ਵੀ ਸਾਡੇ ਵਾਸਤੇ ਕੁਐਸਚਨ ਮਾਰਕ ਹੈਗਾ।
ਸ਼ੁਕਰੀਆ। ਇਹ ਸਨ ਡਾਕਟਰ ਧਰਮਵੀਰ ਗਾਂਧੀ, ਜੋ ਅੱਜ ਜਿਹੜਾ ਹੈਗਾ ਸਮਾਰੋਹ ਸੀਗਾ ਡਾਕਟਰ ਖਹਿਰਾ ਦਾ, ਉਸ ਵਿੱਚ ਸ਼ਾਮਲ ਹੋਣ ਲਈ ਆਏ ਸੀ, ਸਾਡੇ ਨਾਲ ਗੱਲ ਕਰ ਰਹੇ ਸੀ।